ਆਪਾਂ ਨੇ ਜੀ ਇੱਕ ਵੀਡੀਓ ਕੱਲ੍ਹ ਪਾਈ ਸੀ, ਪਰਸੋਂ ਇੱਕ ਦਿਨ ਅਪਲੋਡ ਕੀਤੀ ਸੀ ਕਿ ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਦੂਜਾ ਪਾਣੀ ਕਦੋਂ ਲਾਉਣਾ ਤੇ ਉਹ ਕੀ ਕਿਸਾਨ ਦੀ ਕਿਸਾਨੀ ਦੀ ਜਿਹੜੀ ਲੜਾਈ ਉਹ ਲੜਨਗੇ। ਉਹ ਵੀਰ ਮੇਰੇ ਕਈ ਵੀਡੀਓ ਤਾਂ ਪੂਰੀ ਦੇਖਦੇ ਨਹੀਂ ਤੇ ਕਮੈਂਟ ਪਹਿਲੋਂ ਕਰਨ ਲੱਗ ਪੈਂਦੇ ਆ ਕਿ ਤੈਨੂੰ ਪੁੱਛ ਕੇ ਪਾਣੀ ਲਾਉਣਾ ਹੈ। ਵੀਰੋ, ਮੈਂ ਤਾਂ ਅਕਸਰ ਇਹ ਆਪਦੀਆਂ ਵੀਡੀਓ ਦੇ ਵਿੱਚ ਕਹਿੰਦਾ ਕਿ ਤੁਸੀਂ ਕਿਸੇ ਨੂੰ ਨਾ ਪੁੱਛੋ, ਤੁਸੀਂ ਆਪਦੀ ਜ਼ਮੀਨ ਦੇ, ਆਪਦੀ ਖੇਤੀ ਦੇ ਖੁਦ ਡਾਕਟਰ ਬਣੋ, ਨਾ ਕਿ ਦੂਜਿਆਂ ਪਿੱਛੇ ਪੂਛਾਂ ਮਾਰੋ। ਜਦੋਂ ਤੁਸੀਂ ਖੁਦ ਡਾਕਟਰ ਬਣ ਗਏ ਆਪਦੀ ਖੇਤੀ ਦੇ ਤੇ ਤੁਹਾਨੂੰ ਕਿਸੇ ਦੀ ਕੋਈ ਲੋੜ ਨਹੀਂ ਪੈਣੀ। ਬਾਕੀ ਰਹੀ ਵੀਰੋ ਦੂਜੀ ਗੱਲ ਇਹ ਕਿ ਮੈਂ ਇਹ ਕਿਹਾ ਸੀ ਕਿ ਜਿਹੜੇ ਆ ਰਿਹਾ ਬਿਜਲੀ ਸੋਧ ਬਿੱਲ, ਉਹ ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ, ਉਹਨਾਂ ਬਾਰੇ ਆਪਾਂ ਗੱਲ ਕੀਤੀ ਸੀ ਕਿ ਉਹ ਕਿੱਡੇ ਖਤਰਨਾਕ ਆ। ਉਸ ਤੋਂ ਵੱਡੀ ਹੁਣ ਆਪਣੇ ਤੇ ਬਿਪਤਾ ਆਣ ਖੜੀ ਆ S Y S Y L ਦਾ ਮੁੱਦਾ। ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਆਉਣ ਵਾਲੇ ਟਾਈਮ ਤੇ ਤੁਹਾਡੇ ਅੱਗੇ ਉਹ ਮੁੱਦਾ ਖੜਾ ਹੋ ਜਾਣਾ ਜੇ। ਪੰਜਾਬੀਓ, ਤਿਆਰ ਹੋ ਜਾਓ ਧਰਨੇ ਲਾਉਣ ਨੂੰ। ਲੱਗੇ ਨਾ ਸਮਝ? ਤੁਹਾਡੇ ਪੱਲੇ ਧਰਨੇ ਹੈਗੇ, ਆਪਣੇ ਪੱਲੇ ਹੋਰ ਕੁਛ ਨਹੀਂ ਹੈਗਾ। ਜੇ ਆਪਾਂ ਕਹੀਏ ਨਾ ਵੀ ਹੋਰ ਕੁਛ ਹੈਗਾ, ਨਹੀਂ ਹੈਗਾ। ਬਾਕੀ ਦੂਜੇ ਨੰਬਰ ਤੇ ਕਿਸ ਤਰ੍ਹਾਂ ਪੰਜਾਬ ਨੂੰ ਬੰਜਰ ਕੀਤਾ ਜਾ ਰਿਹਾ ਹੈ, ਇਹ ਤੁਹਾਨੂੰ ਮੈਂ ਵੀਡੀਓ ਪਾ ਕੇ ਵਿਖਾਵਾਂਗਾ, ਲਾਈਵ ਸਬੂਤ ਵਿਖਾਵਾਂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਖਾਸ ਕਰਕੇ ਜਿਹੜਾ ਸਾਡਾ ਇਲਾਕਾ ਸੀ, ਜਿਹਦੇ ਤੇ ਟਿਊਬਵੈੱਲਾਂ ਉੱਪਰ ਚੱਲਦੀਆਂ ਪਈਆਂ ਸੀ, ਇਹਨੂੰ ਕਿਸ ਤਰ੍ਹਾਂ ਬੰਜਰ ਕੀਤਾ ਜਾ ਰਿਹਾ ਹੈ, ਕਿਵੇਂ ਕੰਕਰੀਟਾਂ ਨਾਲ ਤਰਪਾਲਾਂ ਪਾ ਪਾ ਕੇ ਨਹਿਰਾਂ ਪੱਕੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਛੇਤੀ ਮੁੱਕੇ ਤੇ ਕਿਸਾਨ ਛੇਤੀ ਮਰੇ। ਭਰਾਵੋ, ਮੈਂ ਆਪਦੀਆਂ ਵੀਡੀਓ 'ਚ ਇਹ ਕਦੀ ਨਹੀਂ ਕਿਸੇ ਨੂੰ ਕਹਿੰਦਾ ਕਿ ਕਿਸੇ ਦੇ ਮਗਰ ਲੱਗ ਕੇ ਤੁਸੀਂ ਖੇਤੀ ਕਰੋ ਨਾ। ਮੈਂ ਇਹੀ ਕਹਿੰਦਾ ਕਿ ਆਪਦੀ ਜ਼ਮੀਨ ਦੇ ਆਪ ਡਾਕਟਰ ਬਣੋ, ਆਪ ਤੁਸੀਂ ਵਾਹੀ ਕਰੋ। ਜੇਕਰ ਆਪਾਂ ਆਪ ਕਣਕ ਕੇਰ ਲਈ ਹੈ ਨਾ, ਜਾਂ ਆਪਾਂ ਫਸਲ ਬੀਜ ਲਈ ਹੈ, ਝੋਨਾ ਲਾ ਲਿਆ, ਤੇ ਆਪਾਂ ਨੂੰ ਪਾਣੀ ਲਾਉਣ ਦਾ ਵੀ ਪਤਾ ਹੋਣਾ ਚਾਹੀਦਾ ਵੀ ਆਪਾਂ ਕਦੋਂ ਲਾਉਣਾ ਹੈ। ਮੈਂ ਕਦੀ ਇਹ ਨਹੀਂ ਕਿਸੇ ਨੂੰ ਕਹਿੰਦਾ ਕਿ ਭਰਾਵੋ ਤੁਸੀਂ ਚੱਕ ਦੋ ਫੱਟੇ, ਫਲਾਣੇ ਡਾਕਟਰ ਦੀ ਵੀਡੀਓ ਵੇਖ ਲਓ, ਢੀਂਗੜੇ ਦੀ ਵੇਖ ਲਓ। ਤੀਜੇ ਨੰਬਰ ਤੇ ਇਹ ਗੱਲ ਆ ਕਿ ਪਿਛਲੇ ਦਿਨੀ ਆਪਾਂ ਅਕਸਰ ਵੀਡੀਓ ਵੇਖੀਆਂ ਨੇ ਕਿ ਜਿਹੜੀ ਯੂਰੀਆ ਖਾਦ ਕਿਵੇਂ ਉਹਨਾਂ ਉਸ ਖਾਦ ਦੀ ਜਿਹੜੀ ਵਰਤੋਂ ਆ ਉਹ ਫੈਕਟਰੀਆਂ ਦੇ ਵਿੱਚ ਕੀਤੀ ਜਾ ਰਹੀ ਆ, ਠੀਕ ਹੈ ਨਾ, ਆਪਾਂ ਸਭ ਨੇ ਵੇਖਿਆ ਹੈ। ਪਰ ਪ੍ਰਸ਼ਾਸਨ ਜਿਹੜਾ ਉਹ ਕਹਿ ਦਈਏ ਸੁੱਤਾ ਘੂਕਦੀ ਨੀਂਦ, ਨਾ ਕਿਸੇ ਨੂੰ ਪਤਾ। ਤੇ ਜਿਹੜਾ ਕਿਸਾਨਾਂ ਦੇ ਉੱਤੇ ਡਾਂਗ ਗਿੱਜ ਰਹੀ ਆ ਕਿ ਤੁਹਾਨੂੰ ਬੰਦਿਸ਼ ਦੇ ਨਾਲ ਜਿਹੜੀ ਯੂਰੀਆ ਉਹ ਦੇਵਾਂਗੇ ਕਿੱਲਿਆਂ ਦੇ ਹਿਸਾਬ ਨਾਲ। ਭਰਾਵੋ, ਬੜੀ ਖਤਰਨਾਕ ਘੜੀ ਆ ਕਿਸਾਨਾਂ ਵਾਸਤੇ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਸਾਹਮਣੇ ਆ ਰਹੀ ਆ ਕੇਂਦਰ ਦੇ ਸਰਕਾਰ ਵੱਲੋਂ। ਤੇ ਜਿਹੜੀ ਪਰ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਕਿਉਂ ਨਹੀਂ ਪੈਣਾ? ਆਪਾਂ ਕੋਈ ਕਿਸੇ ਪਾਰਟੀ ਪਿੱਛੇ, ਕੋਈ ਕਿਸੇ ਪਾਰਟੀ ਪਿੱਛੇ। ਹਾਂ, ਜਿਹੜੀ ਪਾਰਟੀ ਆਪਣੇ ਹਿੱਤਾਂ ਦਾ ਕੰਮ ਕਰਦੀ ਏ ਉਹਨੂੰ ਆਪਾਂ ਕਰੀਏ, ਸੌ ਵਾਰ ਵੋਟਾਂ ਪਾਈਏ। ਆਪਾਂ ਕਿਸੇ ਪਾਰਟੀ ਬਾਜੀ ਤੋਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੋਟਾਂ ਨਾ ਪਾਓ, ਵੋਟਾਂ ਜ਼ਰੂਰ ਪਾਓ, ਆਪਣਾ ਕਾਨੂੰਨੀ ਹੱਕ ਏ।
ਬਾਅਦ 'ਚ ਕਈ ਵੀਰ ਇਹ ਕਮੈਂਟ ਕਰਨ ਲੱਗ ਪੈਣਗੇ ਵੀ ਤੂੰ ਵੋਟਾਂ ਤੋਂ ਵੀ ਡੱਕਦਾ। ਮੈਂ ਕਿਸੇ ਨੂੰ ਨਹੀਂ ਡੱਕਦਾ ਵੋਟਾਂ ਤੋਂ। ਵੋਟਾਂ ਪਾਓ, ਜ਼ਰੂਰ ਪਾਓ, ਪਰ ਜਿਹੜੀ ਵਿਪਤਾ ਤੁਹਾਡੇ 'ਤੇ ਖੜ੍ਹੀ ਹੋ ਰਹੀ ਆ, ਇਹਦਾ ਡਟ ਕੇ ਸਾਹਮਣਾ ਕਰੀਏ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਔਖਾ ਹੋ ਜਾਣਾ ਜੀ। ਠੀਕ ਹੈ ਨਾ? ਇਹ ਬੇਨਤੀ ਆ।